ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ 7 ਗਾਵਾਂ ਸੇਲ ਲਈ ਲੈ ਕੇ ਆਏ ਜੀ। 2 ਤਾਜ਼ੀਆਂ ਸੂਈਆਂ ਬਈ, ਬਾਕੀ ਗੱਭਣਾਂ ਨੇ, ਤੇ ਇੱਕ ਜਿਹੜੀ ਬਾਈ ਕੋਲੇ ਖਾਸ ਵਹਿੜ ਆ ਬਈ, ਆਪਦੇ ਫਾਰਮ ਦੀ ਵਹਿੜ ਆ, ਫੁੱਲ ਬਰੀਡ ਆ ਬਈ, ਉਹ ਵੀ ਦਿਖਾਵਾਂਗੇ ਐਂਡ ਤੇ। ਆਹ ਵਹਿੜ ਆ ਬਈ, ਫੁੱਲ ਬਰੀਡ ਆ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ, ਮੇਰੇ ਨਾਲ ਕਨੈਕਟ ਕਰ ਲਓ। ਕੰਟੈਕਟ ਨੰਬਰ ਨੋਟ ਕਰੋ 81467 15312, 81467 15312। ਆਓ ਪੁੱਛ ਲੈਨੇ ਬਾਈ ਤੋਂ ਡਿਟੇਲ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ, ਬਹੁਤ ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਨਿਰਮਲ ਸਿੰਘ ਜੀ, ਪਿੰਡ ਭਾਈ ਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਠੀਕ ਹੈ ਬਾਈ, ਨੇੜੇ ਪਿੰਡ ਬਈ?
ਨੇੜੇ ਇਧਰ ਸਲਾਦਪੁਰ ਆ ਜਾਂਦਾ ਜੀ, ਰਾਮਪੁਰਾ ਫੂਲ, ਉਧਰ ਭਗਤਾ ਭਾਈ ਕਾ ਵਿਚਾਲੇ ਹੀ ਆ ਜਾਂਦਾ ਜੀ।
ਮੋਬਾਈਲ ਨੰਬਰ ਬੋਲ ਦਿਓ।
ਫੋਨ ਨੰਬਰ ਹੈ ਜੀ 9463842851 ਜੀ।
ਠੀਕ ਹੈ ਜੀ।
ਦੂਜਾ ਹੈਗਾ 707820605 ਜੀ।
ਠੀਕ ਹੈ ਬਾਈ।
ਹਾਂਜੀ।
ਬਾਈ ਇਧਰੋਂ ਸ਼ੁਰੂ ਕਰਦੇ ਹਾਂ, ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇਖਦੇ ਹਾਂ, ਕਿਹੜਾ ਸੂਆ ਸੂਈ ਆ?
ਪਲੂਣ ਵਹਿੜ ਸੂਈ ਹੈ ਜੀ, ਪਹਿਲਾ ਸੂਆ।
ਪਲੂਣ ਸੂਈ ਆ। ਕਦੋਂ ਸੂਈ ਆ ਬਾਈ?
ਹਾਂਜੀ, ਹੁਣੇ ਸੂਈ ਤੁਹਾਡੇ ਮੂਹਰੇ।
ਅੱਛਾ, 20 ਕੁ ਮਿੰਟ ਹੀ ਹੋਏ ਹੋਣਗੇ।
ਹਾਂਜੀ ਹਾਂਜੀ, ਬਸ 20 ਮਿੰਟ ਹੋਏ ਜੀ।
ਠੀਕ ਹੈ, ਜੇਰ ਪੈਣੀ ਹੈ ਹਜੇ।
ਹਾਂ, ਜੇਰ ਤਾਂ ਪੈਣੀ ਜੀ, ਵੱਛੀ ਦਿੱਤੀ ਜੀ।
ਬੱਚਾ ਕੀ ਹੈ ਮਗਰ? ਵੱਛੀ ਚੰਗੀ ਹੈ ਨਾ?
ਹਾਂਜੀ, ਵੱਛੀ ਜੀ।
ਬੱਚਾ ਬਾਈ, ਵੱਛੀ ਨੂੰ ਜਨਮ ਦਿੱਤਾ। ਵੱਛੀ ਦੀ ਕੁਆਲਿਟੀ ਚੈੱਕ ਕਰ ਲਓ। ਉਹ ਵੱਛੀ ਨੇ ਬਾਈ ਨਾਲ ਹੀ ਤਿਆਰ ਹੋ ਜਾਣਾ ਸਾਲ ਡੇਢ ਸਾਲ ਨੂੰ। ਬੌਲਾ ਕੱਢਿਆ ਜਾਨੀ?
ਇਹ ਥੋੜਾ ਜਿਹਾ ਕੱਢਿਆ ਜੀ, 2-2.5 ਲੀਟਰ।
ਠੀਕ ਹੈ ਬਾਈ।
ਕਿਰਾ ਕੜੇਮਾ ਜਿਹਾ ਬੜਾ ਹੋ ਜਾਂਦਾ ਫਿਰ।
ਖੋਲ ਦੋ ਬਾਈ, ਤੋੜ ਕੇ ਦਿਖਾ ਦਿਓ।
ਹਾਂਜੀ, ਪੂਰੀ ਸੀਲ ਠੰਡੀ ਹੈ ਜੀ ਬੱਚੀ ਜੀ।
ਆਰਡਰ ਕਮਾਲ ਦਾ।
ਥਣ ਥੁਣ ਦੇਖੋ ਜੀ, ਇੱਧਰ ਵੀ ਦਿਖਾ ਦਿਓ ਜੀ ਥਣ।
ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ, ਗੁਲਾਬੀ ਥਣ, ਕੱਲਾ ਕੱਲਾ ਥਣ ਦੇਖੋ ਬਈ। ਚਵਾਈ ਚੁਈ ਨੰਬਰ 1, ਇੱਕ ਨੰਬਰ ਹੈ।
ਇੱਕ ਨੰਬਰ ਜੀ, ਚੋਣ ਚਾਣ ਤਾਂ ਬੜਾ ਚੰਗਾ।
ਠੀਕ ਹੈ। ਇਸ ਫੂਸ ਕਰਮ ਵਾਲੀ ਦਾ ਬਹੁਤ ਚੰਗਾ ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ, ਤੋਰਾ ਤਾਰਾ ਦੇਖੋ, ਤੋਰਾ ਤਾਰਾ ਵੀ ਚੰਗਾ, ਪ੍ਰਿੰਟ ਬਹੁਤ ਚੰਗਾ ਕਰਮ ਵਾਲੀ ਦਾ।
ਹਾਂਜੀ
ਆਰਡਰ ਬਹੁਤ ਸੋਹਣਾ ਤਿਆਰ ਕਰਿਆ। ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜੀ?
ਬਾਈ ਜੀ, ਸਮਾਈ ਵਾਲੇ ਬੰਦੇ ਕੋਲ ਜਾ ਵੜੇਗਾ, ਜਾਤ ਬਰੀਡ ਵਾਲੀ ਵੱਛੀ ਹੈਗੀ, 17-18 ਲੀਟਰ ਦੁੱਧ ਪਾ ਦੇਣਾ ਨੇ।
ਠੀਕ ਹੈ ਬਾਈ।
ਨਾਲੇ ਗਾਂ ਨੂੰ ਵਧਣ ਵਾਲੀ ਚੀਜ਼ ਹੈ ਜੀ, ਮੰਨ ਕੇ ਚਲੋ ਦੂਜੇ ਸੂਏ ਨੂੰ ਮੰਨ ਲਾ ਹੋਰ ਫਰਕ ਪੈ ਜਾਂਦਾ ਸਮਾਈ 'ਚ।
ਸਹੀ ਹੈ ਬਾਈ। ਠੀਕ ਹੈ ਜੀ।
ਵੱਛੀ ਇੱਕ ਨੰਬਰ ਹੈ ਜੀ, ਕਿਤੋਂ ਵੀ ਹੱਥ ਤਰ੍ਹਾਂ ਨਹੀਂ ਵੱਛੀ, ਪੂਰੀ ਨਸਲ ਬਰੀਡ ਹੈਗੀ।
ਹਾਂ, ਸਹੀ ਗੱਲ ਆ। ਪ੍ਰਿੰਟ ਪ੍ਰਿੰਟ ਬਹੁਤ ਚੰਗਾ, ਚੰਗੀ ਆ, ਸਮੀ ਪਲੀ ਆ ਬਈ।
ਹਾਂ,
ਪਹਿਲਾ ਸੂਆ, ਥਣ ਬਹੁਤ ਚੰਗਾ।
ਪੂਰਾ ਸਾਫ ਸੁਥਰਾ ਲੇਵਾ। ਹਾਂਜੀ
ਜਿਵੇਂ ਬਈ ਪਲੂਣ ਸੂਈ ਆ, ਥਣ ਬੜਾ ਚੰਗਾ ਲੱਗਿਆ ਹਨਾ।
ਹਾਂ, ਦੇਖੋ ਜੀ, ਥਣ ਬੜਾ ਚੰਗਾ ਜੀ, ਕੱਲਾ ਕੱਲਾ ਥਾਣਾ ਪੂਰਾ ਮੁੱਠੀ ਮੁੱਠੀ ਦਾ ਥਾਣਾ।
ਮੁੱਠੀ ਵਾਲਾ ਥਣ ਲੈ, ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ।
ਬਾਕੀ ਜੋਸ਼ ਜਾਸ਼ ਬਹੁਤ ਹੈ ਜੀ, ਦੇਖੋ ਪੂਰੀ ਫੀਟਿੰਗ ਵਾਲਾ ਆਰਡਰ ਆ, ਕੋਈ ਐ ਨਹੀਂ ਟੁੱਟਮਾ ਜਾਗਾ।
ਕੀ ਮੁੱਲ ਆ ਬਈ ਜਾਇਜ਼ ਜਿਹਾ? ਸਹੀ ਗੱਲ ਆ, ਜੋਸ਼ ਬਹੁਤ ਆ। ਹਾਂ, ਕੋਈ ਟੁੱਟਵਾਂ ਲੇਵਾ ਨਹੀਂ, ਫਿਟਿੰਗ ਵਾਲਾ ਆਰਡਰ।
ਹਾਂ, ਐ ਥੱਲੇ ਦਿਖਾ ਦੇ ਥਣ, ਦੇਖੋ ਐ ਪੂਰੇ ਮਤਲਬ।
ਹਾਂ, ਕਿਆ ਬਾਤ ਆ ਬਈ।
ਹਾਂ, ਇੱਕ ਨੰਬਰ ਹੈ ਜੀ।
ਮੁੱਲ ਕੀ ਹੈ ਬਈ ਜਾਇਜ਼?
ਬਈ ਜਿਹੜੇ ਆਪਣੇ ਮੁੱਲ ਅੱਗੇ ਵੀ ਜਾਇਜ਼ ਹੀ ਹੁੰਦੇ, ਅੱਜ ਵੀ ਮੰਨ ਕੇ ਚਲੋ ਉਹੀ ਛੋੜ ਛੱਪੇ ਵਾਲਾ ਕਰਾਂਗੇ ਆਪਾਂ, ਮਨ ਮਾਨ ਤਾਨ ਉਹ ਸੌਦੇਬਾਜ਼ੀ ਵਾਲਾ ਨਹੀਂ ਆਪਾਂ ਮੁੱਲ ਕਰਨਾ ਕੋਈ ਵੀ।
ਠੀਕ ਹੈ ਬਾਈ।
ਕੋਈ ਵੈੜ ਦਾ 65 ਨਹੀਂ, ਕੋਈ 70 ਨਹੀਂ ਜੀ, 58,000 ਦੀ ਵੱਛੀ ਦੇ ਦਾਂਗੇ।
ਮੁੱਲ ਕਰਾਉਣਾ 65 70 ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ, 58,000 ਦੀ ਵੈਟ ਦੇ ਦੇਂਗੇ ਹਨਾ ਬਾਈ।
ਹਾਂ ਹਾਂਜੀ, 58,000 ਦੀ ਵੱਛੀ ਦੇ ਦਾਂਗੇ।
ਠੀਕ ਆ ਬਾਈ।
ਪੂਰੀ ਚੀਜ਼ ਹੈ ਜੀ, ਇੱਕ ਬੰਦਾ ਮਤਲਬ ਵੀ ਘਰੇ ਖੜੀ ਵੀ ਦੱਸੋ ਵੀ ਹੈਗੀ ਇਹ ਚੀਜ਼ ਹੈ ਨਾ ਜੀ। ਨਾਲੇ ਗਾਂ ਨੂੰ ਮਤਲਬ ਲੱਖ ਰੁਪਏ ਦੀ ਬੈੜਾ ਬੰਦਾ ਸਾਂਭ ਲਿਆ ਜੀ ਦੂਜੇ ਸੂਏ।
ਸਹੀ ਗੱਲ ਆ ਬਾਈ, ਸਹੀ ਆ। ਬੱਚਾ ਵੀ ਬੱਚੀ ਆ ਯਾਰ ਹਨਾ ਬਾਈ, ਨਾਲ ਹੀ ਤਿਆਰ ਹੋ ਜਾਣਾ ਬੱਚੀ ਨੇ ਵੀ।
ਹਾਂ, ਮਗਰ ਵੀ ਬੱਚੀ ਹੈ ਜੀ। ਹਾਂ ਹਾਂਜੀ
ਅੱਗੇ ਬਾਈ 2 ਨੰਬਰ, ਕਿਹੜਾ ਸੂਆ ਸੂਈ ਹੈ ਇਹ?
ਬਾਈ ਜੀ, ਦੂਜਾ ਸੂਆ ਸੂਈ ਆ।
ਕਦੋਂ ਸੂਈ ਹੈ ਬਾਈ?
ਇਹ ਅੱਜ ਸਵੇਰੇ ਸੂਈ ਸੀ ਜੀ 3 ਵਜੇ, ਤੇ ਜੇਰ ਜੂਰ ਓਕੇ ਜੀ, ਜੇਰ ਆ ਪਈ ਹੈਗੀ।
3 ਕੁ ਵਜੇ। ਜੇਰ ਜੇਰ ਆ ਬਾਈ, ਬੱਠਲ ਚ ਰੱਖੀ ਬੈਠਾ, ਕੰਪਲੀਟ ਆ।
ਹਾਂ, ਜੇਰ ਬੱਠਲ 'ਚ ਪਈ ਹੈ, ਜੇਰ ਜੂਰ।
ਬੱਚਾ ਕੀ ਦੇਤਾ ਨੇ?
ਇਹਨੇ ਬੱਚੇ ਨੂੰ ਜਨਮ ਦਿੱਤਾ ਜੀ।
ਬੱਚਾ ਦੇਤਾ।
ਹਾਂਜੀ ਹਾਂਜੀ, ਆਰਡਰ ਇੱਕ ਨੰਬਰ ਹੈ ਜੀ।
ਆਰਡਰ ਬੜਾ ਚੰਗਾ ਹਨਾ ਕਰਮ ਆਰਡਰ ਇੱਕ ਨੰਬਰ ਆ, ਲੈਟਰ ਦੀ ਕੁਆਲਿਟੀ ਦੇਖੋ, ਢਿੱਲਾਂ ਢੁੱਲਾਂ ਬਹੁਤ ਚੰਗੀਆਂ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਗੁਲਾਬੀ ਥਣ, ਚਾਰੇ ਥਣ ਲੈ ਨਿਕੜਵੇਂ ਪੂਰੇ ਗੈਰ ਤੇ।
ਹਾਂਜੀ, ਥਣ ਥੁਣ ਵੇਖੋ ਜੀ। ਹਾਂਜੀ, ਪੂਰੀ ਸੀਲ ਠੰਡੀ ਹੈ। ਹਾਂ, ਥਣ ਥੁਣ ਪੂਰਾ।
ਕਿਆ ਬਾਤ ਆ ਹਨਾ, ਗੁਲਾਬੀ ਥਣ ਲੱਗੇ।
ਬਾਕੀ ਚੋਣ ਚਾਣ ਤਾਂ ਬਾਹਲਾ ਚੰਗਾ ਜੀ, ਮੋਟੀ ਚਵਾਈ ਹੈ ਪੂਰੀ।
ਠੀਕ ਆ, ਖੋਲ ਦੋ ਬਈ, ਤੋੜ ਕੇ ਦਿਖਾ ਦਿਓ। ਠੰਡੀ ਸੀਲ ਆ, ਕੱਦ ਵੱਡ ਚੰਗਾ, ਸੂਈ ਸਵਾਈ ਆ, ਜੇਰ ਵੀ ਬਾਈ ਰੱਖੀ ਬੈਠਾ ਕੰਪਲੀਟ ਆ।
ਹਾਂ
ਤੋਰਾ ਤਾਰਾ ਚੈੱਕ ਕਰ ਲਓ, ਤੋਰਾ ਤਾਰਾ ਵੀ ਕਰਮਾਈ ਦਾ ਚੰਗਾ ਗਾ। ਰੰਗ ਰੂਪ ਬਹੁਤ ਚੰਗਾ ਬਈ, ਚੰਗੀ ਆ ਬੜ, ਸੁਨੱਖੀ ਆ ਬਈ।
ਹਾਂ ਹਾਂ ਪਤਾ
ਕੀ ਮੁੱਲ ਆ ਜਾਇਜ਼ ਜਾਈਏ ਨਾ,
ਬਾਈ ਜੀ, ਦੇ 53,000 ਦੀ।
ਮਾਨਤਾਨ ਹੋ ਜਾਊ।
ਹਾਂਜੀ, ਬਸ ਕਰਦੇ ਜੀ ਮਾੜਾ ਮੋਟਾ। ਆਏ ਪੁੱਤ।
ਠੀਕ ਆ, 53,000 ਰੁਪਈਆ ਮੁੱਲ ਆ ਵੀਰੇ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਚੰਗੀ ਆ ਬੜ, ਸੁਨੱਖੀ ਆ ਬਈ, ਆਰਡਰ ਬੜਾ ਕਮਾਲ ਦਾ, ਥਣ ਬਹੁਤ ਚੰਗਾ ਲੱਗਿਆ, ਗੁਲਾਬੀ ਥਣ, ਮੁੱਠੀ ਵਾਲਾ ਥਣ।
ਹਾਂਜੀ,
ਪਿਛਾਂ ਤੋਂ ਆਰਡਰ ਦੇਖੋ, ਆਰਡਰ ਦੀ ਕੁਆਲਿਟੀ ਬੜੀ ਚੰਗੀ ਆ ਨਾ ਬਈ।
ਮੈਂ ਕਿਹਾ ਜੀ ਬਾਕੀ ਠੰਡੀ ਠੰਡੀ ਬਾਹਲੀ ਜੀ ਵੱਛੀ, ਐ ਕੋਈ ਜਿਵੇਂ ਕੋਈ ਗੱਲ ਹੀ ਨਹੀਂ ਗਿਆ, ਭਾਵੇਂ ਬਿਨਾਂ ਹੁਣ ਪਕੜਾ ਬੱਚਾ ਲਾਇਆ ਜੇ ਮਰਜ਼ੀ ਹੱਥ ਤੇ ਜੀ।
ਸਹੀ ਗੱਲ।
ਉਹ ਬੋਲਾ ਇਹਦਾ 4.5 ਲੀਟਰ ਕੱਢਿਆ ਜੀ ਆਪਾਂ।
ਕਿੰਨਾ ਕੁ ਬਾਹਲਾ ਫਿਰ ਕੱਢਿਆ? ਅੱਛਾ,
ਹਾਂ, ਬਾਕੀ ਬੱਚਾ ਚੰਗਾ ਹੈਗਾ।
ਠੀਕ ਆ।
ਬਾਕੀ ਬੈੜ ਦੁੱਧ ਸੇਵਾ ਵਾਲੇ ਬੰਦੇ ਕੋਲੇ ਜਾ ਵੜੀ ਜੀ, 15 ਲੀਟਰ ਦੁੱਧ ਚਵਾਉਣਾ ਬੈੜ ਨੇ, ਤੇ ਬ੍ਰੇਕਿੰਗ ਵਾਲੀ ਹੈ ਕੋਈ, ਪੂਰੀ ਸੀਲ ਠੰਡੀ ਹੈ।
ਸਹੀ ਗੱਲ ਆ ਬਈ, ਸਹੀ ਆ,
ਥਣ ਥੁਣ ਇੱਕ ਨੰਬਰ, ਕੋਈ ਤਾਂ ਕੋਈ ਕਿਸੇ ਵੀ ਗੱਲ ਦੀ ਘਾਟ ਨਹੀਂ।
ਸਹੀ ਆ। ਅੱਗੇ ਬਈ 3 ਨੰਬਰ ਤੇ ਕਿਹੜਾ ਸੂਆ ਬਈ ਇਹ?
ਬਾਈ ਜੀ ਦੂਜਾ ਸੂਆ ਸੂਣਾ ਹੈਗਾ।
ਕਿੰਨੇ ਕੁ ਦਿਨ ਲੈਂਦੀ?
ਇਹ ਮੰਨ ਕੇ ਚੱਲੋ ਵੀ ਇੱਕ ਹਫ਼ਤੇ ਦੀ ਕੱਚੀ ਹੈ ਜੀ ਬੈੜ ਹਲੇ।
ਹਫ਼ਤੇ ਦੀ।
ਹਾਂਜੀ, ਬਾਕੀ ਢਿੱਲਾਂ ਢੁੱਲਾਂ ਦੇਖੋ ਜੀ, ਬਾਹਲੀ ਨਸਲ ਬਰੀਕ ਹੈ ਜੀ, ਮੰਨ ਕੇ ਚੱਲੋ।
ਢਿੱਲਾਂ ਬਹੁਤ ਪਈਆਂ ਨਾ, ਸਾਰੀਆਂ ਵਰਲਡ ਕੱਢੂ ਕੇ ਨਾ। ਥਣ ਬਹੁਤ ਚੰਗਾ ਲੱਗਿਆ ਨਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਹਾਂਜੀ ਹਾਂਜੀ, ਬਾਕੀ ਠੰਡੀ ਠੰਡੀ ਦਾ ਤਾਂ ਕੋਈ ਅੰਤ ਹੀ ਨਹੀਂ ਜੇ ਤਾਂ ਮੰਨ ਲਓ ਵੀ ਐਂ ਪਾਸੇ ਹੀ ਕਰਨੀ ਪੈਂਦੀ ਆਪਾਂ ਨੂੰ, ਇਹ ਗੱਲ ਨਹੀਂ ਵੀ।
ਸਹੀ ਗੱਲ।
ਆਹ ਦੇਖੋ ਜੀ, ਇਧਰੋਂ ਲੈਵਲ ਹੋਊਗਾ, ਨਾੜਾ ਨੂੜ ਦੇਖੋ ਦੁੱਧ ਵਾਲੀ।
ਸਹੀ ਗੱਲ ਆ ਬਈ। ਕਿਆ ਬਾਤ ਆ ਬਈ।
ਹਾਂ, ਮੈਂ ਕੱਚੀ ਕੱਚੀ ਆ ਹਫ਼ਤੇ ਜਿਹੜੀ ਗੱਲ ਹੈ।
ਕੱਚੀ ਕੱਚੀ ਜ਼ਰੂਰ ਆ ਬਈ, ਦਿਨ ਹਜੇ ਲੈਂਦੀ ਆ, ਉਦੋਂ ਨੂੰ ਆਰਡਰ ਆ ਜਿਹੜਾ ਵਧੀਆ ਤਿਆਰ ਕਰ ਲੂ।
ਹਾਂਜੀ ਹਾਂਜੀ,
ਖੋਲ ਦੇ ਬਈ, ਤੋੜ ਕੇ ਦਿਖਾ ਦੇ। ਕਿੰਨਾ ਕੁ ਰਿਕਾਰਡ ਦੱਸਿਆ ਦੁੱਧ ਦਾ ਫਿਰ?
ਪਿਛਲੇ ਸੂਏ ਦਾ ਬਾਈ ਜੀ ਤਾਂ 15 ਲੀਟਰ ਦੁੱਧ ਕੱਢਿਆ ਉਹਨੇ, ਸਮਾਈ ਨਹੀਂ ਸੀ ਬਾਹਲੀ, ਬੈਠ ਤਾਂ ਵੱਧ ਦੁੱਧ ਵਾਲੀ ਹੈ ਇਹ, ਉਹਨੇ ਸਮਾਈ ਨਹੀਂ ਸੀ, ਉਹਨਾਂ ਮਤਲਬ 15 ਲੀਟਰ ਦੱਸਿਆ ਉਹਨੇ ਸਾਡੇ ਚੋਂ ਹੈ।
ਠੀਕ ਆ। ਬਿਨਾਂ ਸਮਾਈ ਤੋਂ ਬਾਈ ਕਹਿੰਦਾ 15 ਕੁ ਲੀਟਰ ਦਾ ਰਿਕਾਰਡ ਆ ਬਾਈ। ਤੋਰਾ ਤਾਰਾ ਚੈੱਕ ਕਰ ਲਓ, ਆਰਡਰ ਚੰਗਾ, ਕੱਚੀ ਜ਼ਰੂਰ ਆ, ਦਿਨ ਲੈਂਦੀ ਆ, ਉਦੋਂ ਨੂੰ ਆਰਡਰ ਜਿਹੜਾ ਕਮਾਲ ਦਾ ਤਿਆਰ ਕਰ ਲਓ।
ਬੰਦੇ ਨੇ ਸਮਾਈ ਹੈ ਨਹੀਂ ਸੀ ਜੀ ਤੋਂ ਲਈ ਆਪਾਂ। ਆਏ ਪੁੱਤ
ਮੁੱਲ ਕੀ ਆ ਬਾਈ ਜਾਇਜ਼?
ਬਾਈ ਇਹ ਵੀ 53,000 ਦੀ ਵੱਛੀ ਦੇ ਦਾਂਗੇ ਅੱਜ ਕੱਚੀ ਕਰਕੇ, ਬਸ ਮਾਨ ਤਾਨ ਕੋਈ ਨਹੀਂ ਕਰਦੇ ਜੀ, ਬਸ ਛੋੜ ਛੱਪੇ ਵਾਲਾ।
ਮਾਨਤਾਨ ਹੋ ਜੂ। ਠੀਕ, 53,000 ਰੁਪਿਆ ਮੁੱਲ ਆ ਬਾਈ, ਮੁੱਲ ਜਾਇਜ਼ ਆ, ਬਾਕੀ ਜਿਹੜਾ ਮਾਨਤਾਨ ਮੌਕੇ ਤੇ ਜ਼ਰੂਰ ਹੋ ਜੂਗਾ।
ਮੰਨ ਲਓ ਵੀ ਉਹ ਕੱਚੀ ਕਰਕੇ ਆ ਜੀ ਬੈਠ ਤਾਂ ਮੰਨ ਲਓ 60-62 ਹਜ਼ਾਰ ਦੀ ਜੀ, ਆਪਾਂ ਨੂੰ ਵੀ ਪਤਾ ਨਹੀਂ ਗੱਲ ਦੀ।
ਸਹੀ ਗੱਲ ਆ, ਸਹੀ ਗੱਲ ਆ। ਕੱਲੀ ਕੱਚੀ ਕੱਚੀ ਆ, ਬਰੀਕੀਆਂ ਵਾਲੀ ਵੜ ਆ, ਸਹੀ ਆ।
ਥਣ ਥੁਣ ਮੰਨ ਲਾ ਵੀ ਕੱਲੀਆਂ ਬਰੀਕਾਂ ਵਾਲੀ ਬੈੜ ਹੈ, ਕਿਸੇ ਗੱਲੋਂ ਵੀ ਉਹ ਨਹੀਂ। ਹਾਂਜੀ
ਅੱਗੇ ਬਾਈ 4 ਨੰਬਰ ਕਿਹੜਾ ਸੂਆ ਬਾਈ?
ਹਾਂਜੀ ਬਾਈ, ਇਹ ਪਹਿਲਾ ਸੂਆ ਪਲੂਣੀ ਸੂੰਦੀ ਹੈ ਜੀ।
ਪਲੂਣ ਸੂੰਦੀ ਹੈ। ਕਿੰਨੇ ਕੁ ਦਿਨ ਲੈਂਦੀ ਹੈ ਬਾਈ?
ਹਾਂਜੀ, ਬਸ 7-8 ਦਿਨ ਦੀ ਇਹ ਮੰਨ ਲਓ ਵੀ ਕੱਚੀ ਹੈ ਜੀ।
ਕੱਚੀ ਆ।
ਹਾਂਜੀ, ਬਾਕੀ ਸਫਾਈ ਦੇਖੋ ਜੀ,
ਠੀਕ ਆ। ਢਿੱਲਾਂ ਬਹੁਤ ਪਈਆਂ ਨੇ, ਸਫਾਈ ਬਹੁਤ ਆ। ਲੇਵਾ ਦੇਖੋ, ਲੇਵਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਠੰਡੀ ਪੂਰੀ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ, ਕਹਿੰਦੀ ਕੁਛ ਨਹੀਂ।
ਬਾਕੀ ਠੰਡੀ ਠੁੰਡੀ ਦਾ ਤਾਂ ਅੰਤ ਹੀ ਨਹੀਂ ਜੀ ਕੋਈ। ਹਾਂਜੀ, ਇੱਧਰ ਹੀ ਥਾਣ ਥੂਣ ਦੇਖੋ ਜੀ ਲੱਗਿਆ ਵਾ।
ਨਾੜਾਂ ਨੂੜਾਂ ਫੁੱਲ ਚੰਗੀਆਂ ਹਨ।
ਹਾਂਜੀ ਹਾਂ,
ਕਿਆ ਬਾਤ ਹੈ।
ਰੋਗ ਰੋਗ ਦਾ ਥਾਣ ਲੱਗੇ ਜੀ ਬੈੜ ਨੂੰ।
ਮੁੱਠੇ ਵਾਲਾ ਥਣ, ਕੱਲਾ ਕੱਲਾ ਥਣ ਬਈ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਚੰਗੀ ਆ, ਸਮੀ ਪਲੀ ਆ ਬਈ। ਫੇਸ ਬੜਾ ਚੰਗਾ ਹਨਾ ਕਰਮ ਵਾਲੀ ਦਾ।
ਹਾਂਜੀ, ਬਾਕੀ ਕੱਦ ਕੁੱਦ ਦਾ ਜੀ ਬੈੜ ਪੂਰੀ ਐ ਨਹੀਂ ਗੱਲ ਕੋਈ ਛੋਟੀ ਨਹੀਂ ਬੈੜ, ਕੱਦ ਵਾਲੀ ਬੈੜ।
ਸਹੀ ਗੱਲ ਆ। ਛੋਟੀ ਨਹੀਂ ਹੈਗੀ, ਕੱਦ ਵਾਲੀ ਵੈੜ ਆ।
ਪਰ ਦੇਣਾ ਜਿਹੜੇ ਲੈਂਦੇ 5-7 ਨਾ, ਬਸ ਕੱਚੀ ਕੱਚੀ 5-7 ਦਿਨਾਂ ਦੀ, ਹੋਰ ਨਹੀਂ ਚੱਕ ਕੋਈ ਵੀ ਕਮੀ।
ਬਸ ਕੱਚੀ ਕੱਚੀ ਆ। ਮੁੱਲ ਕੀ ਹੈ ਜੀ ਇਹਦਾ?
ਬਾਈ ਇਹ ਦੇ ਦੇ 55,000 ਦੀ ਬੱਚੀ।
55,000 ਰੁਪਇਆ। ਮਾਨਤਾਨ ਹੋ ਜੂ ਜੀ?
ਹਾਂਜੀ, ਮਾਨਤਾਨ ਕੋ ਨਹੀਂ ਕਰਦੇ ਆਂ।
ਠੀਕ ਆ, 55,000 ਰੁਪਇਆ ਮੁੱਲ ਆ ਬਈ, ਮਾਨਤਾਨ ਜ਼ਰੂਰ ਹੋ ਜੂ, ਮੁੱਲ ਜਾਇਜ਼ ਆ।
ਬਾਕੀ ਠੰਡੀ ਠੁੰਡੀ ਦਾ ਤਾਂ ਕੋਈ ਅੰਤ ਹੀ ਨਹੀਂ ਜਿਹਦਾ ਮੰਨ ਕੇ ਚਲੋ, ਕੋਈ ਚੱਕਰ ਹੀ ਨਹੀਂਗਾ।
ਕੱਲੀ ਕੱਚੀ ਕੱਚੀ ਆ, ਢਿੱਲਾਈਆਂ ਬਹੁਤ ਹੋਣਗੀਆਂ, ਸਾਰੀਆਂ ਬਲ ਢਿੱਲਾਂ ਕੱਢੋ ਫੇਰ ਸੋਨਾ ਕਰਮ ਲੈ ਬਈ।
ਲੈ ਜੀ, ਢਿੱਲਾਂ ਢੁੱਲਾਂ ਦੇਖੋ ਜੀ,
ਕਿਆ ਬਾਤ ਆ।
ਬੈੜ ਕੱਦ ਵਾਲੇ ਅਗਲੇ ਸੂਏ ਨੂੰ ਵੀ ਮੰਨ ਲਾ ਬਹੁਤ ਰੁਪਈਏ ਸੇਵਾ ਵਾਲੇ ਕੋਲੇ ਜਾ ਚੰਗੇ ਰੁਪਈਏ ਨਾਲ ਲਾਊਗੀ, ਦੂਜੇ ਸੂਏ ਨੂੰ ਕੁਛ ਭਾਰਾ ਹੋ ਜਾਂਦਾ ਜੀ।
ਸਹੀ ਗੱਲ। ਅੱਗੇ ਬਈ 5 ਨੰਬਰ ਨਗੀਨਾ,
ਹਾਂਜੀ, ਇਹ ਦੂਜਾ ਸੂਆ ਸੂੰਦੀ ਬਾਈ।
ਦੂਜਾ ਸੂਆ। ਕਿੰਨੇ ਕੁ ਦਿਨ ਲੈਂਦੀ ਹੈ ਬਈ?
ਹਾਂਜੀ, ਇਹ ਮੰਨ ਕੇ ਚੱਲੋ ਵੀ ਇੱਕ ਹਫ਼ਤੇ ਦੀ ਕੱਚੀ ਹੈ ਜੀ ਹਲੇ।
ਹਫ਼ਤੇ ਕਰੀ ਕੱਚੀ ਹੈ।
ਹਾਂਜੀ, ਬਾਕੀ
ਠੀਕ ਆ ਬਾਈ। ਕੀ ਰਿਕਾਰਡ ਆ ਦੁੱਧ ਦਾ ਬਾਈ?
ਬਾਈ ਜੀ ਪਹਿਲੇ ਸੂਏ 19 ਲੀਟਰ ਦਾ ਕੱਢਿਆ ਵਗਾ, ਐਤਕੀ ਆਪਾਂ 20 ਤੋਂ ਬਾਹਰ ਉਮੀਦ ਕਰਾਂਗੇ ਇਹਦੀ, ਮਤਲਬ ਬੰਦਾ ਸੇਵਾ ਵਾਲੇ ਕੋਲੇ ਜਾਵੇ ਤਾਂ।
ਸਹੀ ਆ ਬਾਈ।
ਹਾਂਜੀ, ਕਰਦੇ ਪਤਾ ਦੇਖੋ ਜੀ।
ਕਿਆ ਬਾਤ ਆ। ਢਿੱਲਾਂ ਢੁੱਲਾਂ ਬਹੁਤ ਪਈਆਂ ਹਨਾ, ਸਾਰੀਆਂ ਬਲ ਢਿੱਲਾਂ ਕੱਢੂਗੀ ਫੇਰ ਕਰਨੀ।
ਹਾਂ, ਆ ਇਹਦੇ ਮੰਨ ਲਓ ਮੌਕਾ ਜਾ ਤਾਂ ਮੰਨ ਲਓ ਇਹਨਾਂ ਨਸਲ ਵਾਲਿਆਂ ਦੇ ਹੁੰਦੀ ਫੋਟ ਜੀ, ਉਸ ਵਿੱਚ ਆਉਂਦਾ ਨਹੀਂ ਕਰਦਾ ਨਹੀਂ, ਆਪਣੀ ਗਾਰੰਟੀ ਹੋਊਗੀ।
ਕੋਟ ਕੋਟ ਜੀ ਇਹਦਾ। ਓਕੇ।
ਬਾਕੀ ਢਿੱਲਾਂ ਢੁੱਲਾਂ ਦੇਖੋ ਜੀ, ਬਰੀਕੀ ਦੇਖ ਲਓ,
ਢਿੱਲਾਂ ਬਹੁਤ ਪਈਆਂ ਨਾ। ਸਹੀ ਗੱਲ ਆ ਬਈ।
ਇੱਧਰ ਦੀ ਨਾੜਾ ਨੂੜਾ ਵੇਖੋ ਜੀ, ਐ ਪੂਰੀਆਂ ਦੁੱਧ ਵਾਲੀਆਂ, ਐ ਨਹੀਂ ਗੱਲ ਕੋਈ।
ਲੇਵੇ 'ਚ ਜਿਹੜੀ ਪੋਲ ਆ ਬਈ ਬਹੁਤ ਪਈ ਆ ਸਾਰੀਆਂ।
ਜਿਹੜੇ ਬੰਦੇ ਨੂੰ ਪਰਖ ਹੁੰਦੀ ਹੈਗਾ, ਨਾੜਾ ਨੂੜਾ ਦੇਖੋ ਜੀ।
ਸਹੀ ਗੱਲ ਆ ਬਈ, ਕਿਆ ਬਾਤ ਆ।
ਹਾਂਜੀ,
ਖੋਲ ਬਈ ਤੋਰ। ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ, ਚੰਗੀ ਆ, ਸਮੀ ਪਲੀ ਆ। ਬਾਕੀ ਤੋਰਾ ਤਾਰਾ ਚੈੱਕ ਕਰਵਾਉਂਦੇ ਆ।
ਆ
ਫੇਸ ਬੜਾ ਚੰਗਾ ਕਰਮ ਵਾਲੀ ਦਾ, ਪ੍ਰਿੰਟ ਪ੍ਰਿੰਟ ਬਹੁਤ ਚੰਗਾ ਲੈ। ਕਿਆ ਬਾਤ। ਕੱਲੀ ਕੱਚੀ ਕੱਚੀ ਆ ਬਈ, ਦਿਨ ਲੈਂਦੀ ਆ, ਉਹਦਾ ਨੂੰ ਆਰਡਰ ਆ ਜਿਹੜਾ ਵਧੀਆ ਤਿਆਰ ਕਰ ਲੂ।
ਆ
ਕੀ ਮੁੱਲ ਆ ਜੀ ਇਹਦਾ ਫਿਰ?
ਬਾਈ ਜੀ ਦੇ ਦਾਂਗੇ 60,000 ਦੀ ਅੱਜ ਬੈਠ, 70,000 ਦੀ ਤੇ ਤਿਆਰ ਹੋ ਗਈ ਅੱਜ 60,000 ਦੀ।
ਠੀਕ, 60,000 ਰੁਪਿਆ ਮੁੱਲ ਆ ਬਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਕੱਚੀ ਕੱਚੀ ਆ, ਦਿਨ ਲੈਂਦੀ ਆ, ਉਦੋਂ ਨੂੰ ਆਰਡਰ ਆ ਜਿਹੜਾ ਵਧੀਆ ਤਿਆਰ ਕਰ ਲੈਣਾ। ਢਿੱਲਾਂ ਢੁੱਲਾਂ ਬਹੁਤ ਦਿਖਾਉਂਦੀ ਆ, ਸਾਰੀਆਂ ਬਲ ਢਿੱਲਾਂ ਕੱਢੂ ਫਿਰ ਕਰਮ ਵਾਲੀ ਨੇ ਸੂਣਾ ਗਾ ਬਈ। ਅੱਗੇ ਬਈ ਕਿਹੜਾ ਸੂਆ ਬਈ?
ਬਾਈ ਜੀ ਇਹ ਤੀਜਾ ਸੂਆ ਸੂਣਾ ਬੈੜ ਨੇ,
ਕਿੰਨੇ ਦਿਨ ਲੈਂਦੀ ਆ ਬਈ?
ਇੱਕ ਹਫ਼ਤੇ ਦੀ ਹੈ, ਕੱਚੀ ਹੈ ਜੀ।
ਹਫ਼ਤੇ ਕੁ ਦੀ ਕੱਚੀ ਹੈ।
ਹਾਂ, ਜਾਣੀ ਇਹਦਾ ਦੁੱਧ ਦਾ ਰਿਕਾਰਡ ਬਹੁਤ ਚੰਗਾ ਹੈਗਾ।
ਕੀ
ਇਹ ਤੋਂ ਲਈ ਆ ਮੰਨ ਕੇ ਚੱਲ ਵੀ ਉਹਨਾਂ ਨੇ 25-26 ਲੀਟਰ ਦੁੱਧ ਕੱਢਦੀ ਦੱਸਿਆ ਪਿਛਲੇ ਸੂਏ ਵੀ।
25-26 ਲੀਟਰ।
ਹਾਂਜੀ, ਮਤਲਬ ਤਾਂ ਕਰਕੇ ਥੋੜੀ ਕਹਿੰਦੇ ਵੀ ਰਾਜੀ ਵਾਲੀ ਹੁੰਦੀ ਨਹੀਂ, ਮਤਲਬ ਦੁੱਧ ਹੀ ਕੱਢੀ ਜਾਂਦੀ ਆ, ਤੇ ਤਾਂ ਕਰਕੇ ਥੋੜਾ ਜਿਹਾ ਮੰਨ ਕੇ ਜਾਨ ਘੱਟ ਹੈ ਚ।
ਠੀਕ ਆ ਬਾਈ। ਲੈ ਕੱਚੀ ਕੱਚੀ ਆ ਬਾਈ। ਸਹੀ ਗੱਲ ਆ ਬਾਈ। ਲੈ ਕਿਆ ਬਾਤ, ਥਾਣ ਬਹੁਤ ਚੰਗਾ, ਢਿੱਲਾਂ ਦੇਖੋ ਲੈ, ਬਰੀਕੀ ਬਰੂਕੀ ਚ ਬਹੁਤ ਆ ਨਾ।
ਤੇ ਆਹ ਦੇਖ ਲਓ ਜੀ, ਥਣ ਥੂਣ ਦੇਖ ਲਓ, ਬਾਕੀ ਢਿੱਲਾਂ ਢੁੱਲਾਂ ਦੇਖ ਲਓ ਜੀ। ਲਓ ਜੀ, ਬਾਕੀ ਸਾਫ ਸਫਾਈ ਵੇਖੋ ਜੀ, ਕਿੰਨੀ ਸਫਾਈ ਹੈ।
ਕਿਆ ਬਾਤ, ਬਰੀਕ ਵਾਲੀ ਆ ਬਾਈ ਹਨਾ, ਸਫਾਈ ਲੇਵੇ ਦੀ ਕਮਾਲ ਆ।
ਇੱਧਰ ਦੀ ਵੇਖ ਲਓ ਜੀ।
ਮੂਹਰੋਂ ਦਿਖਾਉਂਦੇ ਸੀ ਨਾੜਾ ਨੂੜਾ ਫੁੱਲ ਚੰਗੀ।
ਹਾਂਜੀ, ਨਾੜਾ ਨੂੜਾ ਵੇਖੋ ਜੀ ਸਾਰੀ, ਮਤਲਬ ਜਾਣੀ ਦੁੱਧ ਦਾ ਰਿਕਾਰਡ ਬਹੁਤ ਚੰਗਾ ਇਹਦਾ।
ਕਿਆ ਬਾਤ, ਗੁਲਾਬੀ ਥਣ, ਮੁੱਠੀ ਵਾਲਾ ਥਣ, ਦੁੱਧ ਦਾ ਰਿਕਾਰਡ ਬਾਈ ਕਹਿੰਦਾ ਬਹੁਤ ਚੰਗਾ ਹੈਗਾ।
ਹਾਂਜੀ,
ਦੁੱਧ ਜ਼ਿਆਦਾ ਦੇਣ ਕਰਕੇ ਥੋੜੀ ਲੱਸੀ ਰਹਿ ਗਈ ਬਾਈ। ਫੇਸ ਫੂਸ ਬਹੁਤ ਚੰਗਾ, ਕੱਦ ਵਿੱਦ ਚੰਗਾ। ਦੇਖੋ ਬਾਈ ਫੇਸ ਬਿਊਟੀ ਕਮਾਲ ਦੀ ਆ। ਤੋਰਾ ਤਾਰਾ ਦੇਖੋ, ਤੋਰਾ ਤਾਰਾ ਵੀ ਚੰਗਾ ਹੈਗਾ। ਕੱਲੀ ਕੱਚੀ ਕੱਚੀ ਆ, ਦਿਨ ਲੈਂਦੀ ਆ, ਉਦੋਂ ਨੂੰ ਆਰਡਰ ਆ ਜਿਹੜਾ ਇਹਨੇ ਕਮਾਲ ਦਾ ਤਿਆਰ ਕਰਨਾ। ਤੋਰੇ ਤਾਰੇ ਦੀ ਸਾਫ ਆ ਬਾਈ।
ਪੂਰੀ ਨਸਲ ਕੁਆਲਿਟੀ ਬਹੁਤ ਹੈ ਜੀ ਬੈੜ ਦੀ।
ਕੀ ਸਹੀ ਗੱਲ ਆ ਬਾਈ, ਨਸਲ ਬਹੁਤ ਆ ਬੈਠ ਤੇ।
ਹਾਂਜੀ
ਮੁੱਲ ਕੀ ਆ ਜਾਇਜ਼?
ਬਾਈ, ਇਹ ਵੀ 60,000 ਦੇ ਦਾਂਗੇ, ਮਾਨਤਾਨ ਕਰਦੇ ਹਾਂ ਜੀ।
ਮਾਨਤਾਨ ਹੋ ਜਾ। ਠੀਕ ਹੈ, 60,000 ਰੁਪਈਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਚੰਗੀ ਆ ਵੜ, ਸੁਨੱਖੀ ਆ ਬਈ, ਕੱਲੀ ਕੱਚੀ ਕੱਚੀ ਆ, ਦਿਨ ਲੈਂਦੀ ਆ। ਆਰਡਰ ਜਿਹੜਾ ਉਹਨੂੰ ਵਧੀਆ ਤਿਆਰ ਕਰ ਲੂਗੀ। ਇੱਕ ਬਾਈ ਕੋਲੇ ਆਪਦੇ ਫਾਰਮ ਦੀ ਵੈੜ ਆ ਬਾਈ, ਉਹ ਵੀ ਦਿਖਾਉਨੇ ਆ। ਇਹ ਬਾਈ ਕੋਲੇ ਇੱਕ ਫਾਰਮ ਦੀ ਵੈੜ ਆ ਬਾਈ, ਚੰਗੇ ਰਿਕਾਰਡ ਦੀ ਆ, ਫਾਰਮ ਦੀ ਆ। ਫਾਰਮ 'ਚ ਬਾਈ ਕੋਲੇ ਹੈਗੇ ਆ ਤਕਰੀਬਨ 20-25 ਪਸ਼ੂ, ਗਾਵਾਂ ਜਿਹੜੀਆਂ ਹੈਗੀਆਂ, ਉਸ ਬੱਚੀਆਂ ਨੇ ਹੈਗੇ ਆ 60 ਕੁ ਪਸ਼ੂ ਹਨਾ ਬਾਈ।
ਹਾਂਜੀ,
ਤੇ ਬਾਈ ਕਿਹੜਾ ਸੂਆ ਹੁੰਦੀ ਆ ਵੈੜ, ਕਿੰਨੇ ਦਿਨ ਲੈਂਦੀ ਆ ਬਾਈ?
ਇਹ ਦੂਜਾ ਸੂਆ ਸੂਣਾ ਬਾਈ ਜੀ। ਇਹਦੇ ਮੰਨ ਲਓ ਜੀ 10-11 ਦਿਨ ਬਾਕੀ ਆ ਹਲੇ।
10 ਤੋਂ 11 ਦਿਨ।
ਹਾਂਜੀ,
ਕੀ ਰਿਕਾਰਡ ਆ ਬਾਈ ਦੁੱਧ ਦਾ?
ਦੁੱਧ ਦਾ ਬਾਈ ਜੀ ਦਾ ਪਹਿਲੇ ਸੂਏ ਦਾ ਮੰਨ ਲਓ 26 ਲੀਟਰ ਜੋ ਹੈ ਆਪਾਂ ਐਤਕੀ ਜਣੀ ਆਪਾਂ 30 ਤੋਂ ਬਾਹਰ ਉਮੀਦ ਕਰਾਂਗੇ ਜੀ।
26 ਲੀਟਰ। 26 ਲੀਟਰ ਦਾ ਬਾਈ ਨੇ ਰਿਕਾਰਡ ਦੱਸਿਆ। ਆਰਡਰ ਦੇਖੋ, ਆਰਡਰ ਬੜਾ ਚੰਗਾ ਬਾਈ, ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ, ਕੱਚੀ ਕੱਚੀ ਆ ਦਿਨ ਲੈਂਦੀ ਆ।
ਹਾਂਜੀ, ਮੰਨ ਲਓ ਹਲੇ ਕੱਚੀ ਹੈ ਥੋੜੀ ਹਲੇ। ਹਾਂ ਹਾਂ
ਢਿੱਲਾਂ ਬਹੁਤ ਪਈਆਂ ਸਾਰੀਆਂ, ਬਲ ਢਿੱਲਾਂ ਕੱਢੂ ਫੇਰ ਕਰਮ ਵਾਲੀ ਨੇ ਸੋਣਾ।
ਹਾਂਜੀ
ਚੰਗੀ ਆ, ਸਮੀ ਪਲੀ, ਰਾਜੀ ਰੂਜੀ ਫੁੱਲ ਆ ਹਨਾ ਵੀਰੇ।
ਹਾਂਜੀ, ਬਾਕੀ ਠੰਡੀ ਠੁੰਡੀ ਦਾ ਕੋਈ ਅੰਤ ਨਹੀਂ ਬੈਠਦਾ।
ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਕਹਿੰਦੀ ਕੁਛ ਨਹੀਂ ਕਰਮ ਵਾਲੀ।
ਹਾਂ, ਤੇ ਆਪਣੇ ਕੋਲੇ ਕੋਈ ਛੋਟੀਆਂ ਬੈੜਾਂ ਸੂਣਾ ਥੋੜੀਆਂ ਛੋਟੀਆਂ ਇਹ, ਚੱਲ ਗਾਂਹ ਨੂੰ ਵੀ ਚੰਗੀਆਂ ਬਣ ਜਾਣੀਆਂ, ਤਾਂ ਕਰਕੇ ਆਪਾਂ ਵੇਚਣੀਆਂ ਇਹ।
ਠੀਕ ਆ। ਫੇਸ ਬੜਾ ਚੰਗਾ ਨਾ ਕਰਮ ਵਾਲੀ ਦਾ।
ਹਾਂਜੀ, ਸਾਰੀ ਚੰਗੀ ਪੂਰੀ ਨਸਲ ਬਰੀਡ ਵਾਲੀ ਬੈੜ ਹੈ, ਕੋਈ ਐਂ ਤਾਂ ਗੱਲ ਹੀ ਨਹੀਂ।
ਸਹੀ ਗੱਲ ਆ, ਫੇਸ ਚੰਗਾ, ਬੋਦੀ ਚੰਗੀ ਆ, ਊਂ ਵੀ ਰਾਜੀ ਆ, ਸਮੀ ਪਲੀ ਆ।
ਹਾਂਜੀ,
ਆਰਡਰ ਬੜਾ ਕਮਾਲ ਦਾ। ਲੈ ਗਿੱਠ ਲੇਵਾ ਮੋਹਰ ਨੂੰ ਆ, ਹਾਲੇ ਕੱਚੀ ਕੱਚੀ ਆ, ਦਿਨ ਲੈਂਦੀ ਆ, ਉਦੋਂ ਨੂੰ ਆਰਡਰ ਵਧੀਆ ਤਿਆਰ ਕਰ ਲੂ। ਚਾਰੇ ਥਣ ਨਿਕੜਵੇਂ ਪੂਰੇ ਗੱਲ।
ਬਾਕੀ ਚੋਣ ਚਾਣ ਬਹੁਤ ਚੰਗਾ ਜੀ ਬੈੜ ਦਾ, ਹੱਥੀਂ ਚੋਲੇ, ਮਸ਼ੀਨ ਤੇ ਚੋਲੇ, ਜਿਵੇਂ ਮਰਜ਼ੀ ਚੋਲੇ, ਠੰਡੀ ਇੰਨੀ ਜੀ, ਕੋਈ ਚੱਕਰ ਨਹੀਂ ਜੀ।
ਠੀਕ ਆ, ਚਵਾਈ ਚੂਈ ਬਾਈ ਕਹਿੰਦਾ ਨੰਬਰ, ਕੋਈ ਚੱਕਰ ਨਹੀਂ ਹੈ। ਠੀਕ ਆ ਬਾਈ, ਫੇਸ ਦੇਖੋ, ਫੇਸ ਬੜਾ ਪਿਆਰਾ ਬਾਈ।
ਬਾਕੀ ਕੱਦ ਕੁੱਦ ਬਹੁਤ ਆ ਬੈੜ ਦਾ, ਐ ਨਾ ਬੰਦਾ ਛੋਟੀ ਨਾ ਮੰਨੇ ਕੋਈ ਵੀ, ਐ ਨਹੀਂ ਗੱਲ ਕੋਈ।
ਨਹੀਂ ਛੋਟੀ ਨਹੀਂ ਹੈਗੀ ਬਾਈ, ਫੁੱਲ ਕੱਦ ਆ, ਸਮੀ ਪਲੀ ਦਾ ਫੁੱਲ ਆ ਬਾਈ, ਰਾਜੀ ਰੂਜੀ ਫੁੱਲ ਆ।
ਹਾਂਜੀ ਹਾਂਜੀ,
ਤੋਰਾ ਤਾਰਾ ਦੇਖੋ ਕਮਾਲ ਦਾ, ਕਿਆ ਬਾਤ ਆ ਬਾਈ। ਬਾਕੀ ਦੁੱਧ ਦਾ ਰਿਕਾਰਡ ਚੰਗਾ, ਠੰਡੀ ਸੀਲ ਆ, ਥਣ ਲੇਵਾ ਕਮਾਲ ਆ, ਫਿਟਿੰਗ ਵਾਲਾ ਲੇਵਾ ਬਾਈ, ਕੋਈ ਟੁੱਟਵਾਂ ਲੇਵਾ ਨਹੀਂ ਹਨਾ ਬਾਈ।
ਚੱਲ ਪੁੱਤ ਚੱਲ। ਹਾਂਜੀ, ਸਾਡੇ ਪੁੱਤ।
ਦੁੱਧ ਦਾ ਰਿਕਾਰਡ ਵੀ ਬਾਈ, ਸੀਮਨ ਵੀ ਚੰਗਾ ਹੀ ਹੋਊਗਾ।
ਹਾਂ, ਇਹਦੇ ਸੀਮਨ ਬਾਈ ਲਿਖਿਆ ਵਾ ਉੱਥੇ ਯਾਰ, ਜਿਹੜਾ ਲੱਗਿਆ ਉਹ ਤਾਂ ਦੱਸ ਦਿਆਂਗੇ ਅਗਲੇ ਨੂੰ, ਲਿਖਿਆ ਵਾ ਘਰੇ।
ਠੀਕ ਆ, ਠੀਕ ਆ ਬਾਈ।
ਹਾਂਜੀ,
ਤੇ ਮੁੱਲ ਕੀ ਇਹਦਾ ਫਿਰ ਜਾਇਜ਼?
ਬਾਈ ਜੀ ਜਮਾ ਜਾਇਜ਼ ਮੁੱਲ ਮੰਨ ਕੇ ਚਲੋ ਕੋਈ ਮੰਗੋ ਤਾਂ ਭਾਵੇਂ ਆਪਾਂ ਲੋਕਾਂ ਨੂੰ ਡੇਢ ਤੋਂ ਮੰਗ ਲਾ, ਕੋਈ ਫਾਇਦਾ ਨਹੀਂ। 1,15,000 ਦੀ ਵੈੜ ਦੇ ਦਾਂਗੇ।
ਠੀਕ ਆ ਬਾਈ।
ਹਾਂਜੀ।
1,15,000 ਦੀ ਬਾਈ ਕਹਿੰਦਾ ਬੈੜ ਦੇ ਦਿਆਂਗੇ। ਮੰਗਣ ਨੂੰ ਬਾਈ ਕਹਿੰਦਾ ਦੋ ਮੰਗੀ ਜਾਂ ਡੇਢ ਮੰਗੀ ਜਾਂ, ਉਹਦਾ ਕੋਈ ਫਾਇਦਾ ਨਹੀਂ। 1,15 ਦੀ ਬਾਈ ਕਹਿੰਦਾ ਬੈੜ ਦੇ ਦਿਆਂਗੇ। ਬੈੜ ਚੰਗੀ ਬਹੁਤ ਆ, ਖੜਨੀ ਦੇਖੋ, ਲੰਮੀ ਲੁੰਮੀ ਰਾਜੀ ਰੂਜੀ ਫੁੱਲ ਆ ਬਾਈ।
ਬਾਕੀ ਸੁਭਾਅ ਦੀ ਬਹੁਤ ਠੰਡੀ ਹੈ ਬੈੜ।
ਕੱਲੀ ਕੱਚੀ ਕੱਚੀ ਆ, ਬਸ ਦਿਨ ਲੈਂਦੀ ਆ, ਉਦੋਂ ਨੂੰ ਆਰਡਰ ਜਿਹੜਾ ਵਧੀਆ ਤਿਆਰ ਕਰ ਲਓ। ਠੰਡੀ ਠੰਡੀ।
ਲੇਵਾ ਤਾਂ ਬਾਹਲਾ ਲਾਊ ਜੀ, ਉਹ ਤਾਂ ਹਲੇ ਕੱਚੀ ਕਰਕੇ ਆ ਵੀ ਮੰਨ ਲਾ।
ਸਹੀ ਗੱਲ ਆ।
ਵੀ ਹਲੇ ਕੱਚੀ, ਉਹ ਤਾਂ ਆਪਾਂ ਉਹ ਵੀਡੀਓ ਬਣਾਉਣੀ ਸੀ ਨਾਲ ਦਿਖਾਤੀ ਅੱਜ।
ਹੂੰ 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 ਹੂੰ।
ਹਾਂ।
ਕੱਲੀ ਕੱਚੀ ਕੱਚੀ ਆ, ਦਿਨ ਲੈਂਦੀ ਆ, ਉਦੋਂ ਨੂੰ ਆਰਡਰ ਜਿਹੜਾ ਹੋਰ ਵੀ ਵਧੀਆ ਤਿਆਰ ਕਰ ਲਓ।
ਆਰਡਰ ਤਾਂ ਬਹੁਤ ਜ਼ਿਆਦਾ ਬਣਾਉਂਦੀ ਹੈ ਜੀ।
ਦੋਨੇ ਤਿੰਨੇ ਪਾਸਿਆਂ ਤੋਂ ਲੇਵਾ ਦਿਖਾ ਲੈ, ਇਧਰੋਂ ਵੀ ਲੇਵਾ ਬਹੁਤ ਆ ਤੇ ਪਛਾਂ ਤੋਂ ਵੀ ਲੇਵਾ। ਬਾਕੀ ਹਲੇ ਦਿਨ ਪਏ ਆ ਬਾਈ, ਉਦੋਂ ਨੂੰ ਆਰਡਰ ਜਿਹੜਾ ਹੋਰ ਵੀ ਵਧੀਆ ਤਿਆਰ ਕਰ ਲਓ। ਮੁੱਲ 1,15,000 ਰੁਪਇਆ, ਮਾਣ ਤਾਣ ਜ਼ਰੂਰ ਹੋ ਜੂ। ਕਿਸੇ ਵੀਰ ਨੂੰ ਪਸੰਦ ਆਉਣ ਬਾਈ, ਕੋਈ ਵੀ ਵਰਡ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।